ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਮੈਂ ਆਪ ਸਭ ਨੂੰ ਮਾਤਾ ਮਸਾਣੀ ਦਾ ਇੱਕ ਅਜਿਹਾ ਸ਼ਾਬਰ ਮੰਤਰ ਦੱਸਾਂਗਾ ਅਤੇ ਇੱਕ ਅਜਿਹੀ ਖਾਸ ਵਿਧੀ ਦੱਸਾਂਗਾ ਜਿਸ ਦੇ ਨਾਲ ਤੁਹਾਡੀ ਤੁਹਾਡੇ ਦੁਸ਼ਮਣਾਂ ਤੋਂ ਰੱਖਿਆ ਹੋਵੇਗੀ ਤੇ ਤੁਹਾਡੇ ਦੁਸ਼ਮਣ ਨੂੰ ਉਸ ਦੇ ਕਰਮਾਂ ਦੀ ਤੁਹਾਨੂੰ ਸਤਾਉਣ ਦੀ ਸਜ਼ਾ ਵੀ ਮਿਲੇਗੀ। ਦੋਸਤੋ, ਮਾਤਾ ਮਸਾਣੀ ਦਾ ਇੱਕ ਅਜਿਹਾ ਤਾਕਤਵਰ ਸ਼ਾਬਰ ਮੰਤਰ ਹੈ ਜਿਸ ਦੇ ਨਾਲ ਤੁਹਾਡਾ ਵੱਡੇ ਤੋਂ ਵੱਡਾ ਦੁਸ਼ਮਣ ਮੂੰਹ ਭਰ ਡਿੱਗੇਗਾ, ਜੋ ਵੀ ਕੀਤਾ ਕਰਾਇਆ ਹੋਵੇਗਾ ਉਸ 'ਤੇ ਵਾਪਸ ਜਾਵੇਗਾ, ਉਸ ਨੂੰ ਉਸ ਦੇ ਬੁਰੇ ਕਰਮਾਂ ਦੀ ਸਜ਼ਾ ਮਿਲੇਗੀ। ਦੋਸਤੋ, ਸਿਰਫ ਸੱਤ ਦਿਨ ਤੱਕ ਤੁਸੀਂ ਮੰਤਰ ਜਾਪ ਕਰਨਾ ਆ। ਸੱਤ ਦਿਨ ਦੇ ਵਿੱਚ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲ ਜਾਵੇਗਾ ਅਤੇ ਨਾ ਹੀ ਤੁਸੀਂ ਆਪਣੇ ਦੁਸ਼ਮਣ ਦੀ ਫੋਟੋ ਰੱਖਣੀ ਆ ਜਾਪ ਕਰਨ ਵੇਲੇ, ਨਾ ਹੀ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲੈਣਾ ਆ, ਕਿਉਂਕਿ ਮਾਤਾ ਮਸਾਣੀ ਨੂੰ ਸਭ ਕੁਝ ਪਤਾ ਆ, ਉਹ ਤਾਂ ਦਿਲਾਂ ਦੀਆਂ ਜਾਣਦੀ ਆ। ਇਸ ਲਈ ਸਿਰਫ ਤੁਸੀਂ ਮੰਤਰ ਜਾਪ ਕਰਨਾ ਆ ਅਤੇ ਬਸ ਆਪਣੇ ਦੁਸ਼ਮਣ ਦਾ ਨਾਸ਼ ਹੁੰਦਿਆਂ ਦੇਖਣਾ ਹੈ। ਤੁਸੀਂ ਬਸ ਆਪਣਾ ਮੰਤਰ ਜਾਪ ਕਰਨਾ ਆ ਅਤੇ ਮਾਤਾ ਮਸਾਣੀ 'ਤੇ ਬਾਕੀ ਸਭ ਕੁਝ ਛੱਡ ਦੇਣਾ ਹੈ ਕਿ ਮਾਤਾ ਮਸਾਣੀ, ਸਾਨੂੰ ਨਹੀਂ ਪਤਾ ਕਿ ਸਾਡੇ 'ਤੇ ਕੌਣ ਕੀ ਕਰ ਰਿਹਾ ਆ, ਕੌਣ ਸਾਡਾ ਦੁਸ਼ਮਣ ਆ, ਤੂੰ ਸਭ ਜਾਣਦੀ ਆ, ਤੂੰ ਹੀ ਉਹਨਾਂ ਨੂੰ ਸਜ਼ਾ ਦੇਣੀ ਆ, ਅਸੀਂ ਤਾਂ ਸਿਰਫ ਤੇਰੇ ਹੀ ਆਸਰੇ ਬੈਠੇ ਹਾਂ। ਜੇਕਰ ਤੁਹਾਡੇ ਦੁਸ਼ਮਣ ਨੇ ਤੁਹਾਡੇ 'ਤੇ ਗਲਤ ਪਹਿਰਾ ਲਗਾ ਕੇ ਰੱਖਿਆ ਹੋਵੇਗਾ ਤਦ ਵੀ ਉਹ ਪਹਿਰਾ ਤੁਹਾਡੇ ਦੁਸ਼ਮਣ 'ਤੇ ਵਾਪਸ ਜਾਵੇਗਾ। ਜੇਕਰ ਤੁਸੀਂ ਪੂਰੀ ਵਿਧੀ ਦੇ ਨਾਲ ਇਸ ਮੰਤਰ ਦਾ ਜਾਪ ਕਰੋਗੇ ਤਾਂ ਤੁਹਾਡੇ 'ਤੇ ਮਾਤਾ ਮਸਾਣੀ ਦੀ ਕਿਰਪਾ ਬਰਸਣੀ ਸ਼ੁਰੂ ਹੋ ਜਾਵੇਗੀ। ਦੋਸਤੋ, ਸਿਰਫ ਤੁਸੀਂ ਸੱਤ ਦਿਨ ਇਸ ਮੰਤਰ ਦਾ ਜਾਪ ਕਰਨਾ ਹੈ ਅਤੇ ਸੱਤ ਦਿਨ ਵਿੱਚ ਤੁਹਾਨੂੰ ਇਸ ਮੰਤਰ ਦੀ ਸਿੱਧੀ ਮਿਲ ਜਾਵੇਗੀ। ਦੋਸਤੋ, ਪਹਿਲਾਂ ਵਿਧੀ ਸੁਣ ਲਵੋ ਕਿਵੇਂ ਤੁਸੀਂ ਇਸ ਮੰਤਰ ਨੂੰ ਸਿੱਧ ਕਰਨਾ ਹੈ। ਦੋਸਤੋ, ਸੱਤ ਦਿਨ ਤੱਕ ਤੁਸੀਂ ਲਗਾਤਾਰ ਭੋਗ ਪ੍ਰਸ਼ਾਦ ਦੇਣਾ ਹੈ ਮਾਤਾ ਮਸਾਣੀ ਦੇ ਨਾਮ ਦਾ। ਇਹ ਭੋਗ ਪ੍ਰਸ਼ਾਦ ਤੁਸੀਂ ਜਾਂ ਤਾਂ ਸ਼ਮਸ਼ਾਨ ਘਾਟ ਦੇ ਵਿੱਚ ਦੇ ਸਕਦੇ ਆ, ਕਬਰਿਸਤਾਨ ਦੇ ਵਿੱਚ ਦੇ ਸਕਦੇ ਆ, ਜਾਂ ਫਿਰ ਕਿਸੇ ਖੁੱਲ੍ਹੇ ਉਜਾੜ ਮੈਦਾਨ ਦੇ ਵਿੱਚ ਤੁਸੀਂ ਇਹ ਭੋਗ ਪ੍ਰਸ਼ਾਦ ਦੇ ਸਕਦੇ ਆ। ਇਹਨਾਂ ਦੋਨਾਂ ਜਗ੍ਹਾਵਾਂ ਵਿੱਚੋਂ ਕਿਸੇ ਵੀ ਇੱਕ ਜਗ੍ਹਾ 'ਤੇ ਤੁਸੀਂ ਭੋਗ ਪ੍ਰਸ਼ਾਦ ਦੇਣਾ ਹੈ ਸੱਤ ਦਿਨ ਤੱਕ ਲਗਾਤਾਰ ਬਿਨਾਂ ਕਿਸੇ ਨਾਗਾ ਪਾਏ। ਦੋਸਤੋ, ਇਸ ਭੋਗ ਪ੍ਰਸ਼ਾਦ ਨੂੰ ਦੇਣ ਦਾ ਸਮਾਂ ਹੈ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਦਾ। ਸੂਰਜ ਛੁਪਣ ਤੋਂ ਬਾਅਦ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਦੇ ਵਿੱਚ ਵਿੱਚ ਤੁਸੀਂ ਇਹ ਭੋਗ ਪ੍ਰਸ਼ਾਦ ਮਾਤਾ ਮਸਾਣੀ ਦੇ ਨਾਮ ਦਾ ਦੇਣਾ ਹੈ। ਦੋਸਤੋ, ਇੱਕ ਸਰ੍ਹੋਂ ਦੇ ਤੇਲ ਦਾ ਚਿਰਾਗ ਰੋਸ਼ਨ ਕਰਨਾ ਹੈ ਜਿੱਥੇ ਵੀ ਤੁਸੀਂ ਭੋਗ ਪ੍ਰਸ਼ਾਦ ਦੇਣਾ ਹੈ, ਚਾਹੇ ਕਬਰਿਸਤਾਨ ਵਿੱਚ ਚਾਹੇ ਮੈਦਾਨ ਦੇ ਵਿੱਚ, ਉੱਥੇ ਤੁਸੀਂ ਇੱਕ ਚਿਰਾਗ ਰੋਸ਼ਨ ਕਰਨਾ ਹੈ ਸਰ੍ਹੋਂ ਦੇ ਤੇਲ ਦਾ ਅਤੇ ਸੱਤ ਪਤਾਸੇ, ਦੋ ਬੂੰਦੀ ਵਾਲੇ ਲੱਡੂ, ਦੋ ਦੇਸੀ ਅੰਡੇ ਲੈਣੇ ਆ, ਇੱਕ ਸਾਬਤ ਨਿੰਬੂ ਅਤੇ ਉਹ ਸਾਬਤ ਨਿੰਬੂ ਦੇ ਵਿੱਚ ਤੁਸੀਂ ਸੱਤ ਲੌਂਗ ਗੱਡ ਦੇਣੇ ਆ।
ਅਤੇ ਇੱਕ ਤੁਸੀਂ ਦੇਸੀ ਸ਼ਰਾਬ ਦਾ ਪਊਆ ਲੈਣਾ ਹੈ। ਇਹ ਸਾਰੀ ਸਮੱਗਰੀ ਤੁਸੀਂ ਕਿਵੇਂ ਵਰਤਣੀ ਹੈ, ਉਹ ਵੀ ਸੁਣ ਲਵੋ। ਦੋਸਤੋ, ਕਿਸੇ ਵੀ ਸ਼ੁਕਲ ਪਕਸ਼ ਦੇ ਐਤਵਾਰ ਤੋਂ ਤੁਸੀਂ ਇਹ ਸਾਧਨਾ ਸ਼ੁਰੂ ਕਰਨੀ ਹੈ। ਸੱਤ ਦਿਨ ਤੱਕ, ਐਤਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਤੁਸੀਂ ਇਹ ਸਾਧਨਾ ਸੱਤ ਦਿਨ ਤੱਕ ਕਰਨੀ ਹੈ। ਚਾਹੇ ਤੁਸੀਂ ਮੈਦਾਨ ਦੇ ਵਿੱਚ, ਖੁੱਲ੍ਹੇ ਮੈਦਾਨ ਦੇ ਵਿੱਚ ਭੋਗ ਪ੍ਰਸ਼ਾਦ ਦੇ ਰਹੇ ਹੋ, ਚਾਹੇ ਕਬਰਿਸਤਾਨ ਦੇ ਵਿੱਚ, ਤੁਸੀਂ ਨਾਲ ਆਪਣੇ ਇੱਕ ਜਲ ਦਾ ਕਮੰਡਲ ਵੀ ਲੈ ਕੇ ਜਾਣਾ ਹੈ। ਪਹਿਲਾਂ ਜਾ ਕੇ ਤੁਸੀਂ ਉੱਥੇ ਜਲ ਦਾ ਛਿੱਟਾ ਦੇਣਾ ਹੈ। ਉਸ ਤੋਂ ਬਾਅਦ ਸਰ੍ਹੋਂ ਦੇ ਤੇਲ ਦਾ ਚਿਰਾਗ ਰੋਸ਼ਨ ਕਰ ਦੇਣਾ ਹੈ। ਫਿਰ ਦੋ ਲੱਡੂ ਬੂੰਦੀ ਵਾਲੇ, ਪਤਾਸੇ ਸੱਤ, ਨਿੰਬੂ ਅਤੇ ਦੋ ਦੇਸੀ ਅੰਡੇ, ਸ਼ਰਾਬ ਦਾ ਪਊਆ ਉੱਥੇ ਰੱਖ ਦੇਣਾ ਹੈ ਅਤੇ ਥੋੜ੍ਹੀ ਜਿਹੀ ਸ਼ਰਾਬ ਥੋੜ੍ਹੀ ਜਿਹੀ ਸ਼ਰਾਬ ਦੀ ਧਾਰ ਤੁਸੀਂ ਸਾਰੇ ਸਮਾਨ 'ਤੇ, ਸਾਰੀ ਸਮੱਗਰੀ 'ਤੇ ਪਾ ਦੇਣੀ ਹੈ। ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਮੰਤਰ ਦੱਸਾਂਗਾ, ਉਸ ਮੰਤਰ ਦੀ ਇੱਕ ਮਾਲਾ ਦਾ ਜਾਂ ਫਿਰ ਤੁਸੀਂ ਇੱਕੀ ਵਾਰ ਉਸ ਮੰਤਰ ਦਾ ਜਾਪ ਕਰ ਸਕਦੇ ਹੋ ਜਾਂ ਫਿਰ ਇੱਕ ਸੌ ਅੱਠ ਵਾਰ ਤੁਸੀਂ ਉਸ ਮੰਤਰ ਦਾ ਜਾਪ ਕਰ ਦੇਣਾ ਹੈ ਉੱਥੇ ਬੈਠ ਕੇ। ਇਹ ਸਾਰਾ ਭੋਗ ਪ੍ਰਸ਼ਾਦ ਤੁਸੀਂ ਮਾਤਾ ਮਸਾਣੀ ਦੇ ਨਾਮ ਦਾ ਦੇ ਕੇ ਘਰੇ ਵਾਪਸ ਆ ਜਾਣਾ ਹੈ ਅਤੇ ਘਰ ਆ ਕੇ ਤੁਸੀਂ ਆਪਣੇ ਘਰ ਦੇ ਕਿਸੇ ਇਕਾਂਤ ਕਮਰੇ ਵਿੱਚ ਜਾਂ ਫਿਰ ਘਰ ਦੇ ਮੰਦਿਰ ਵਿੱਚ ਬੈਠ ਕੇ ਤੁਸੀਂ ਗਿਆਰਾਂ ਮਾਲਾ ਦਾ ਰੁਦਰਾਕਸ਼ ਦੀ ਮਾਲਾ ਅਤੇ ਗਿਆਰਾਂ ਮਾਲਾ ਦਾ ਮਾਤਾ ਮਸਾਣੀ ਦੇ ਇਸ ਮੰਤਰ ਦਾ ਜਾਪ ਕਰਨਾ ਹੈ, ਜਿਹੜਾ ਮੈਂ ਤੁਹਾਨੂੰ ਅੱਗੇ ਦੱਸਾਂਗਾ। ਘਰ ਵਿੱਚ ਜਾਪ ਕਰਨ ਲਈ ਤੁਸੀਂ ਦੋ ਲੱਡੂ ਭੋਗ ਪ੍ਰਸ਼ਾਦ ਦੇ ਮਾਤਾ ਮਸਾਣੀ ਦੇ ਨਾਮ ਦੇ ਰੱਖਣੇ ਆ ਆਪਣੇ ਸਾਹਮਣੇ ਅਤੇ ਉਹਨਾਂ ਦੋਨਾਂ ਦੇ ਵਿੱਚ ਇੱਕ ਇੱਕ ਲੌਂਗ ਕੱਢ ਦੇਣਾ ਆ ਅਤੇ ਉਹਨਾਂ ਦੋਨਾਂ ਲੌਂਗਾਂ ਦੇ ਉੱਤੇ ਤੁਸੀਂ ਸੰਦੂਰ ਦਾ ਟਿੱਕਾ ਲਗਾ ਦੇਣਾ ਹੈ ਅਤੇ ਇੱਕ ਸਰ੍ਹੋਂ ਦੇ ਤੇਲ ਦਾ ਚਿਰਾਗ ਵੀ ਰੋਸ਼ਨ ਕਰ ਲੈਣਾ ਹੈ ਅਤੇ ਕੋਲ ਆਪਣੇ ਤੁਸੀਂ ਜਲ ਦਾ ਕਮੰਡਲ ਵੀ ਰੱਖਣਾ ਹੈ। ਉਸ ਤੋਂ ਬਾਅਦ ਤੁਸੀਂ ਜਦੋਂ ਗਿਆਰਾਂ ਮਾਲਾ ਦਾ ਜਾਪ ਕਰ ਲਿਆ, ਗਿਆਰਾਂ ਮਾਲਾ ਦਾ ਜਾਪ ਕਰਨ ਤੋਂ ਬਾਅਦ ਤੁਸੀਂ ਜਿਹੜੇ ਦੋ ਲੱਡੂ ਰੱਖੇ ਹੋਣਗੇ ਉਹ ਆਪਣੇ ਸਿਰ ਤੋਂ ਸੱਤ ਵਾਰ ਐਂਟੀ ਕਲੋਕ ਵਾਈਜ਼ ਵਾਰ ਲੈਣੇ ਆ ਅਤੇ ਕਿਸੇ ਦਰਵੇਸ਼ ਨੂੰ ਪਾ ਦੇਣੇ ਆ। ਸੱਤ ਦਿਨ ਤੱਕ ਤੁਸੀਂ ਇਸੇ ਤਰ੍ਹਾਂ ਕਰਨਾ ਹੈ ਅਤੇ ਸੱਤ ਦਿਨ ਤੱਕ ਬਿਲਕੁਲ ਸਾਫ਼ ਪੱਗ ਰਹਿਣਾ ਹੈ ਅਤੇ ਜ਼ਮੀਨ 'ਤੇ ਹੀ ਤੁਸੀਂ ਸੌਣਾ ਹੈ। ਸਿਰਫ ਸੱਤ ਦਿਨ ਦਾ ਹੀ ਇਹ ਮੰਤਰ ਜਾਪ ਹੈ। ਸੱਤ ਦਿਨ ਦੇ ਵਿੱਚ ਹੀ ਤੁਹਾਨੂੰ ਇਸ ਦੀ ਸਿੱਧੀ ਮਿਲ ਜਾਣੀ ਹੈ। ਇੱਕ ਵਾਰ ਸਿੱਧੀ ਮਿਲ ਜਾਣ ਤੋਂ ਬਾਅਦ ਫਿਰ ਤੁਹਾਡਾ ਕੋਈ ਵੀ ਵੱਡੇ ਤੋਂ ਵੱਡਾ ਦੁਸ਼ਮਣ ਤੁਹਾਡਾ ਕੁਝ ਵੀ ਨਹੀਂ ਵਿਗਾੜ ਪਾਵੇਗਾ। ਜੋ ਵੀ ਤੁਹਾਡੇ ਲਈ ਕਰੇਗਾ ਉਸ 'ਤੇ ਵਾਪਸ ਜਾਵੇਗਾ। ਜੋ ਵੀ ਤੁਹਾਡੇ ਲਈ ਸੋਚੇਗਾ, ਜੋ ਵੀ ਗਲਤ ਇਰਾਦੇ ਨਾਲ ਤੁਹਾਡੇ 'ਤੇ ਵਾਰ ਕਰੇਗਾ, ਉਹ ਵਾਪਸ ਉਸ 'ਤੇ ਹੀ ਜਾਵੇਗਾ। ਮਾਤਾ ਮਸਾਣੀ ਆਪਣੇ ਆਪ ਹੀ ਉਸ ਨੂੰ ਸਜ਼ਾ ਦੇਵੇਗੀ। ਅਤੇ ਦੋਸਤੋ, ਮਾਤਾ ਮਸਾਣੀ ਦੇ ਨਾਮ ਦਾ ਜਿਹੜਾ ਪਹਿਲਾ ਭੋਗ ਪ੍ਰਸ਼ਾਦ ਦੱਸਿਆ ਹੈ, ਦੋ ਅੰਡੇ ਦੇਸੀ, ਦਾਰੂ ਦਾ ਪਊਆ, ਦੋ ਲੱਡੂ ਬੂੰਦੀ ਵਾਲੇ, ਇੱਕ ਨਿੰਬੂ, ਨਿੰਬੂ ਦੇ ਵਿੱਚ ਸੱਤ ਲੌਂਗ ਕੱਢਣੇ ਆ। ਇਹ ਸਾਰਾ ਭੋਗ ਪ੍ਰਸ਼ਾਦ ਤੁਸੀਂ ਹਰ ਰੋਜ਼ ਸੱਤ ਦਿਨ ਤੱਕ ਦਿੰਦੇ ਹੀ ਰਹਿਣਾ ਆ, ਦੱਸੀ ਹੋਈ ਵਿਧੀ ਦੇ ਮੁਤਾਬਿਕ। ਉਸ ਤੋਂ ਬਾਅਦ ਤੁਸੀਂ ਆਪਣੇ ਦੁਸ਼ਮਣਾਂ ਤੋਂ ਬਿਲਕੁਲ ਸੁਰੱਖਿਅਤ ਹੋ ਜਾਓਗੇ। ਦੋਸਤੋ, ਜੇਕਰ ਤੁਸੀਂ ਇਸ ਮੰਤਰ ਨੂੰ ਸੱਤ ਦਿਨ ਲਗਾ ਕੇ ਨਹੀਂ ਵੀ ਸਿੱਧ ਕਰਨਾ ਚਾਹੁੰਦੇ ਤਾਂ ਤੁਸੀਂ ਹਰ ਰੋਜ਼ ਇਸ ਮੰਤਰ ਦਾ ਜਾਪ ਕਰ ਸਕਦੇ ਹੋ ਨਿਤਨੇਮ ਦੇ ਮੁਤਾਬਿਕ, ਅਤੇ ਸ਼ਨੀਵਾਰ ਜਾਂ ਫਿਰ ਐਤਵਾਰ ਤੁਸੀਂ ਇਹ ਭੋਗ ਪ੍ਰਸ਼ਾਦ ਜਿਹੜਾ ਦੱਸਿਆ ਹੈ ਉਹ ਦੇ ਦੇਣਾ ਹੈ। ਇਸ ਨਾਲ ਵੀ ਤੁਹਾਡੀ ਦੁਸ਼ਮਣਾਂ ਤੋਂ ਰੱਖਿਆ ਹੋਵੇਗੀ ਅਤੇ ਹਰ ਇੱਕ ਬੁਰੀ ਸ਼ਕਤੀ ਤੋਂ ਵੀ ਤੁਹਾਡੀ ਰੱਖਿਆ ਹੋਵੇਗੀ। ਇਕੱਲੇ ਦੁਸ਼ਮਣਾਂ ਤੋਂ ਹੀ ਨਹੀਂ, ਹਰ ਤਰ੍ਹਾਂ ਦੀ ਬੁਰੀ ਸ਼ਕਤੀ ਤੋਂ ਤੁਹਾਡੀ ਮਾਤਾ ਮਸਾਣੀ ਹਿਫਾਜ਼ਤ ਕਰਨਗੇ। ਹੁਣ ਤੁਸੀਂ ਇਹ ਮੰਤਰ ਸੁਣ ਲਵੋ ਜਿਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ, ਅਤੇ ਇਸ ਮੰਤਰ ਨੂੰ ਸੁਣ ਕੇ ਨੋਟ ਕਰ ਲਵੋ। ਓਮ ਨਮੋ ਕਾਲੀ ਬਿੱਲੀ ਕਾਲਾ ਬਾਣਾ, ਜਹਾਂ ਕੋ ਭੇਜੂੰ ਵਹੀਂ ਕੋ ਜਾਣਾ, ਛਾਤੀ ਤੋੜ ਕਲੇਜਾ ਖਾਣਾ, ਮੇਰਾ ਬੈਰੀ ਤੇਰਾ ਬਾਣ, ਮਾਤਾ ਮਸਾਣੀ ਤੇਰੇ ਜਗੇ ਮਸਾਨ, ਉਲਟੀ ਵਿੱਦਿਆ ਉਲਟਾ ਘੇਰ, ਮਾਂ ਮਸਾਣੀ ਨਾ ਲਾਨਾ ਦੇਰ, ਦੁਹਾਈ ਮਾਤਾ ਕਾਲੀ ਕੀ, ਦੁਹਾਈ ਬਾਬਾ ਭੈਰਵਨਾਥ ਕੀ। ਦੋਸਤੋ, ਇਹ ਸੀ ਮਾਤਾ ਮਸਾਣੀ ਦਾ ਸ਼ਾਬਰ ਮੰਤਰ। ਬਹੁਤ ਹੀ ਸ਼ਕਤੀਸ਼ਾਲੀ ਸ਼ਾਬਰ ਮੰਤਰ ਹੈ। ਤੁਸੀਂ ਆਪ ਇਸ ਮੰਤਰ ਨੂੰ ਵਰਤ ਕੇ ਦੇਖੋਗੇ ਇਸ ਮੰਤਰ ਦੀ ਸ਼ਕਤੀ ਤੇ ਸਾਨੂੰ ਕਮੈਂਟ ਕਰਕੇ ਫਿਰ ਦੱਸੋਗੇ, ਕਿਉਂਕਿ ਬੇ ਬੜਾ ਹੀ ਤਾਕਤਵਰ ਇਹ ਮੰਤਰ ਹੈ। ਹਰ ਪ੍ਰਕਾਰ ਨਾਲ ਤੁਹਾਡੀ ਮਾਤਾ ਮਸਾਣੀ ਨੇ ਰੱਖਿਆ ਕਰਨੀ ਹੈ। ਸੋ ਦੋਸਤੋ, ਬਿਲਕੁਲ ਵਿਸ਼ਵਾਸ ਰੱਖੇ ਇਸ ਮੰਤਰ ਦਾ ਸੱਚੇ ਦਿਲੋਂ ਸੱਚੀ ਸ਼ਰਧਾ ਦੇ ਨਾਲ ਜਾਪ ਕਰੋਗੇ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।